ਜਾਓ ਤੁਸੀਂ ਕਰ ਓਏ।
ਲੱਗਦਾ ਹੈ ਬਾਬਾ ਕਿਆ ਕਮੇਟੀ ਬੈਠੀ ਆ?
ਨਹੀਂ, ਮੈਂ ਛੱਡਣਾ ਨਹੀਂ।
ਸਿਆਣੇ ਬਿਆਣੇ ਅਮਰਧਾਰੀ ਬੰਦੇ ਹੋ ਗਏ, ਤੁਸੀਂ ਲੜ ਆ।
ਚੇਂਜ ਕਰੋ ਹੁਣ ਫਿਰ ਮੇਰੇ ਵੱਲ।
ਮੈਂ ਨਹੀਂ ਪਤਾ
ਚਪੇੜ ਕਿਹਨੇ ਮਾਰੀ? ਇਹਨੇ ਉੱਠ ਕੇ ਮਾਰੀ ਆ ਮੁੰਡੇ ਦੇ।
ਕਾਕਾ, ਕੋਈ ਗੱਲ ਨਹੀਂ, ਠੰਡੇ ਰਹੋ, ਠੰਡੇ ਰਹੋ।
ਚਪੇੜ ਮਾਰਦੇ ਮੁੰਡੇ ਦੇ ਉੱਠ ਖੜਾ ਮੇਰੇ ਪਿੱਛੋਂ
ਮੈਂ ਤਾਂ ਪਹਿਲਾਂ ਕਿ ਬਾਹਰ ਬੈਠੇ ਉਸ ਮੁੱਦੇ ਤੇ ਤਾਂ ਆਏ ਨਹੀਂ ਜਿਹੜੀ ਤਾਂ ਗੱਲ ਸ਼ੁਰੂ ਕਰਨੀ।
ਤੂੰ ਕਿਸੇ ਨੂੰ ਨਹੀਂ,
ਉਹ ਬਾਹਰ ਬੈਠੋ, ਬਾਹਰ, ਇੱਥੇ ਨਾ ਬੈਠੋ ਯਾਰ। ਸ਼ੁਰੂ ਤੁਸੀਂ ਹੋਣ ਹੀ ਨਹੀਂ ਦਿੱਤੇ।
ਇਹ ਅਣਖਾਲੀ ਗੱਲ ਕਰਦਾ, ਇਹ ਕੌਣ ਹੁੰਦਾ?
ਮੇਰਾ ਪਿੰਡ ਮੋਖੇ ਕਰੀਬ 2 ਕਿਲੋਮੀਟਰ ਤੇ ਨਾਲ ਹੀ ਹੈ ਸੁਲਤਾਨਪੁਰ ਸਾਹਿਬ ਦੇ, ਜੋ ਉੱਥੇ ਦਾਸ ਨੂੰ ਡਿਊਟੀ ਕਰਦਿਆਂ ਨੂੰ 1.5 ਸਾਲ ਦੇ ਕਰੀਬ ਹੋ ਗਿਆ। ਸੋ ਸਾਧ ਸੰਗਤ ਜੀ, 15 ਤਰੀਕ ਵਾਲੇ ਦਿਨ ਜੋ ਸਰਦਾਰ ਮੇਹਰ ਸਿੰਘ ਜੀ, ਉਹਨਾਂ ਦੇ ਵੱਡੇ ਭਰਾਤਾ ਸਰਦਾਰ ਗੁਰਦੀਪ ਸਿੰਘ ਜੀ, ਇਹ ਦੋਨੋਂ gurdwara sahib ਵਿਖੇ ਜਾਂਦੇ ਹਨ, ਜਿੱਥੋਂ ਅਸੀਂ ਸਮਾਪਤੀ ਕਰਕੇ ਰਹਿ ਰਹੇ ਸਾਂ, ਸਮਾਪਤੀ ਕਰਕੇ ਆ ਜੀਦਾ ਘਰ ਆਪਣੇ। ਅਤੇ ਇਹ ਸਮਾਪਤੀ ਤੋਂ ਬਾਅਦ 'ਚ 7:30, 7 ਵਜੇ ਦੇ ਕਰੀਬ ਸਾਡੇ ਘਰ 'ਚੋਂ ਚਾਬੀ ਲੈ ਕੇ ਜਾਂਦੇ ਨੇ ਸਾਡੇ ਪਰਿਵਾਰ ਕੋਲੋਂ ਕਿ ਸਾਨੂੰ ਚਾਬੀ ਦਿਓ, ਅਸੀਂ ਕੋਈ ਚੀਜ਼ ਲੈਣੀ ਹੈ। ਅਤੇ ਉਹ ਪਰਿਵਾਰ ਨੇ ਕਿਹਾ ਚਲੋ ਕੋਈ ਚੱਪਲ ਚੁੱਪਲ ਪਈ ਹੋਵੇਗੀ ਚਾਰ ਦੀਵਾਰੀ ਦਰਬਾਰ ਸਾਹਿਬ ਦੇ ਅੰਦਰ। ਤੋ ਸਾਨੂੰ ਪਤਾ ਲੱਗਾ ਇਹ ਜਦੋਂ ਅੰਦਰੋਂ ਪੋਥੀ ਲੈ ਕੇ ਆਏ, ਸੱਚਖੰਡ ਵਿਖੇ ਬਿਰਾਜਮਾਨ ਸੀ। ਇਹਨਾਂ ਪੋਥੀ ਦੋ ਭਰਾਵਾਂ ਨੇ ਚੁੱਕੀ, ਗੰਦੇ ਕੱਪੜੇ ਪਾਏ ਸੀ, ਉਵੇਂ ਗੋਹਾ ਕੂੜਾ ਕਰਦੇ ਮੱਝਾਂ ਨੂੰ ਪੱਠੇ ਪਾਉਂਦੇ ਆ ਗਏ। ਇਹਨਾਂ ਪੋਥੀ ਜਦੋਂ ਚੁੱਕੀ, ਗੁਰੂ ਸਾਹਿਬ ਦੇ ਸਰੂਪ ਨੰਗੇ, ਅੱਧ ਨੰਗੇ ਸੀ, ਇਹਨਾਂ ਉੱਪਰ ਨਹੀਂ ਪਾਇਆ ਪੋਸ਼ਾਕਾ। ਫਿਰ ਪੋਥੀ ਲੈ ਕੇ ਆਏ, ਪੰਜਾਂ ਬਾਣੀਆਂ ਦੀ ਪੋਥੀ ਲੈ ਕੇ ਆਏ, ਫਿਰ ਇਹਨਾਂ ਨੇ ਜੋੜਾ ਪਹਿਨਿਆ ਸੀ ਪੈਰਾਂ ਦੇ ਵਿੱਚ। ਸੋ ਇਸ ਮੁੱਦੇ 'ਤੇ ਅੱਜ ਅਸੀਂ ਪਿੰਡ ਮੋਖੇ, ਜੋ ਪਿੰਡ ਮੋਖੇ ਦੀ ਸਾਰੀ ਨਗਰ ਪੰਚਾਇਤ, ਪੰਚ ਸਰਪੰਚ ਇਕੱਠੇ ਹੋ ਕਰਕੇ ਅਸੀਂ ਗੱਲ ਕਰਨ ਲੱਗੇ। ਸਰਦਾਰ ਮੇਹਰ ਸਿੰਘ, ਉਹਨਾਂ ਦਾ ਬੇਟਾ ਮੇਰੇ ਮਗਰ ਬੈਠਾ ਸੀ। ਜੋ ਮੈਂ ਗੱਲ ਹੀ ਕਰਦਾ ਪਿਆ ਸੀ ਵੀ ਕਿ ਪੋਥੀ ਦੀ ਗੱਲ ਹੋਈ ਕਿ ਪੋਥੀ ਲੈ ਕੇ ਆਇਆ, ਉਹਨਾਂ ਨੇ ਮੇਰੇ 'ਤੇ ਹਮਲਾ ਕਰਤਾ। ਉਹਨਾਂ ਨੇ ਹਮਲਾ ਕਰਤਾ, ਉਸ ਤੋਂ ਬਾਅਦ ਮੇਰਾ ਗਾਤਰਾ ਤੋੜਿਆ ਉਹਨਾਂ ਨੇ, ਦਾੜ੍ਹੀ ਦੀ ਬੇਅਦਬੀ ਕੀਤੀ, ਕੇਸਾਂ ਦੀ ਬੇਅਦਬੀ ਕੀਤੀ। ਔਰ ਉਸ ਤੋਂ ਬਾਅਦ ਫਿਰ ਇਹਨਾਂ ਨੇ ਗੁੱਝੀਆਂ ਸੱਟਾਂ ਸਿਰ ਦੇ ਵਿੱਚ ਲਾਈਆਂ। ਇਹਨਾਂ ਦੇ ਮੈਂ ਘਰ ਵੀ ਗਿਆ, ਮੈਂ ਕਿਹਾ ਵੀ ਪੋਥੀ ਸਰਦਾਰ ਮੇਹਰ ਸਿੰਘ ਤੁਸੀਂ ਲੈ ਕੇ ਆਏ, ਕਿਹਨੂੰ ਪੁੱਛਿਆ? ਅਤੇ ਇਹਨਾਂ ਨੇ ਸਾਨੂੰ ਕੋਈ ਜਵਾਬ ਨਹੀਂ ਦਿੱਤਾ। ਉੱਥੇ ਵੀ ਮੇਰੇ ਗਲ ਪੈ ਗਿਆ, ਲੜ ਪਏ ਨੇ। ਅਤੇ ਪੋਥੀ ਲੈ ਕੇ ਸਾਨੂੰ ਕੋਈ ਪਤਾ ਸੀ ਇਹਨਾਂ ਬੇਅਦਬੀ ਕਰਨੀ ਸੀ, ਕੀ ਕਰਨੀ ਸੀ ਇਹਨਾਂ ਨੇ, ਕੀ ਇਹਨਾਂ ਦੇ ਮਨ ਦੇ ਵਿੱਚ ਸੀ। ਇਸ ਕਰਕੇ ਅਸੀਂ ਉਹ ਮੁੱਦੇ 'ਤੇ gurdwara sahib ਵਿਚਾਰ ਕਰਨ ਵਾਸਤੇ ਬੈਠੇ ਸੀ। ਪੰਚ ਸਰਪੰਚ ਸਾਰੇ ਪਿੰਡ ਮੋਖੇ ਦੀਆਂ ਸਾਰਿਆਂ ਨਗਰਾਂ gurdwara sahib ਵਿੱਚ ਬੈਠੇ ਸੀ। ਸੋ ਮੈਂ ਇਹੀ ਗੱਲ ਕਰ ਰਿਹਾ ਸੀ ਕਿ ਸਰਦਾਰ ਮੇਹਰ ਸਿੰਘ ਜੀ, ਜਿਹੜੀ ਪੋਥੀ ਤੁਸੀਂ ਲੈ ਕੇ ਗਿਆ ਸੀ, ਕਿਹਨੂੰ ਪੁੱਛਿਆ ਸੀ? ਬਸ ਇੰਨੇ ਕਹਿੰਦਿਆਂ ਹੀ ਉਹਨਾਂ ਦੇ ਬੇਟੇ ਮਗਰ ਬੈਠੇ, ਉਹਨਾਂ ਨੇ ਮੇਰੀ ਪੱਗ ਲਾਹ ਤੀ।
ਬਸ ਇੱਥੋਂ ਫਿਰ ਸੰਗਤ ਬਹੁਤ ਜ਼ਿਆਦਾ ਪਿੰਡ ਸੀ, ਉਹਨਾਂ ਨੇ ਛੁਡਵਾਇਆ ਅਤੇ ਹਮਲਾ ਕੀਤਾ, ਕਿਰਪਾਨ ਮਾਰਨ ਦੀ ਕੋਸ਼ਿਸ਼ ਕੀਤੀ। ਫਿਰ ਅਪਸ਼ਬਦ ਬੋਲੇ ਉਹਨਾਂ ਨੇ ਵੀ ਕੁੱਤੇ ਰਠੌੜ ਸਾਡੀ ਕਾਸਟ ਨੂੰ ਬਹੁਤ ਮਾੜਾ ਬੋਲੇ ਆ। ਇਸ ਕਰਕੇ ਅਸੀਂ ਇਨਸਾਫ ਚਾਹੁੰਦੇ ਹਾਂ ਪ੍ਰਸ਼ਾਸਨ ਤੋਂ, ਜਿੰਨੀਆਂ ਵੀ ਜਥੇਬੰਦੀਆਂ ਨੇ, ਧਾਰਮਿਕ ਜਥੇਬੰਦੀਆਂ ਸਾਰੀਆਂ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ, ਕਿ ਸਾਡੇ ਨਾਲ ਸਿਰ ਜੋੜ ਕੇ ਖੜ੍ਹਨ।
ਕੋਈ ਬਾਬਾ ਜੀ ਸੀਸੀਟੀਵੀ ਵੀ ਹੈ ਵਾ, ਇਹਦੇ ਵੀਡੀਓ ਹੈਗੀ ਤੁਹਾਡੇ ਕੋਲ ਵੀ ਕੋਈ ਜਿਹੜਾ ਹਮਲਾ ਕੀਤਾ ਉਹਨਾਂ ਨੇ ਜਾਂ ਜਿਹੜੇ ਪੋਥੀ ਸਾਹਿਬ ਲੈ ਕੇ ਗਏ ਆ ਉਹ?
ਹਾਂਜੀ ਸਰ, ਉਹ ਮੀਡੀਆ, ਹਾਂਜੀ, ਉਹ ਕੈਮਰੇ ਵਿੱਚ ਰਿਕਾਰਡਿੰਗ ਸਰ। ਅਤੇ ਜਦੋਂ ਪੋਥੀ ਸਾਹਿਬ ਲੈ ਕੇ ਸਾਡਾ ਪਰਿਵਾਰ ਸੀ, ਬੇਟੀ ਸੀ ਮੇਰੀ 12-13 ਸਾਲ ਦੀ ਮੌਜੂਦ ਸੀ, ਅਤੇ ਬਾਹਰ ਕੈਮਰੇ ਲੱਗੇ, ਉਹਨਾਂ ਦੇਖਿਆ ਬਾਬਾ ਜੀ ਜੋੜਾ ਪਾ ਕੇ ਪੋਥੀ ਲਿਜਾ ਰਹੇ ਆ। ਮੈਂ ਵੀ ਫਿਰ ਉੱਧਰੋਂ ਆਇਆ, ਥੋੜ੍ਹਾ ਜਿਹਾ ਦੇਖਿਆ ਉਹਨਾਂ ਨੂੰ। ਅਤੇ ਇਸ ਕਰਕੇ ਵੀ ਪੋਥੀ ਪਰਮੇਸ਼ਰ ਕਾ ਥਾਨ ਆ, ਅਤੇ ਜਿੰਨਾ ਗੁਰੂ ਸਾਹਿਬ ਦਾ ਸਤਿਕਾਰ ਹੈ ਓਨਾ ਪੋਥੀ ਦਾ ਸਤਿਕਾਰ ਹੈ। ਇਸ ਕਰਕੇ ਇਹਨਾਂ ਨੇ ਪੋਥੀ ਦੀ ਬੇਅਦਬੀ ਕੀਤੀ ਹੈ ਜੀ। ਇੰਨੀ ਕੁ ਬੇਨਤੀ ਹੈ ਜੀ।
ਕੁਛ ਤੁਹਾਡੇ ਹੱਥੋਂ ਪਾਈ ਦੇ ਵਿੱਚ ਉਹਨਾਂ ਦੇ ਵੀ ਕੋਈ ਸੱਟਾਂ ਲੱਗੀਆਂ, ਉਹ ਵੀ ਦੱਸ ਦਿਓ।
ਨਹੀਂ ਸਰ, ਉਹਨਾਂ ਦੇ ਸੱਤਾ ਉਹ ਪੰਜ ਜਣੇ ਸੀ, ਮੈਂ ਇਕੱਲਾ ਸੀ, ਸੰਗਤ ਸਾਰੀ ਛਡਾਉਣ ਵਾਲੀ ਸੀ। ਜਿੰਨੀ ਕੁ ਗੱਲ ਹੈ ਜੀ, ਉਹਨਾਂ ਦੇ ਕੋਈ ਸੱਟ ਨਹੀਂ ਲੱਗੀ, ਸੰਗਤ ਸਾਰੀ ਛਡਾਉਂਦੀ ਸੀ, ਮੈਂ ਇਕੱਲਾ ਸੀ।
ਪੁਲਿਸ ਵੱਲੋਂ ਤੁਹਾਡੇ ਬਿਆਨ ਲੈ ਲਏ ਗਏ?
ਹਾਂਜੀ ਸਰ, ਉਹ ਆਏ ਸੀ, ਦੋ ਲੈ ਗਏ ਬਿਆਨ।
ਕੀ ਮੰਗ ਕੀ ਕਰਦੇ ਪ੍ਰਸ਼ਾਸਨ?
ਮੰਗ ਬਸ ਇਹੀ ਸਰ, ਆਪ ਨੂੰ ਇਨਸਾਫ ਦਵਾਇਆ ਜਾਵੇ, ਜਿਹੜੀ ਇਹਨਾਂ ਨੇ ਬੇਅਦਬੀ ਕੀਤੀ ਕੇਸਾਂ ਦੀ ਦਾੜੇ ਦੀ, ਅਤੇ ਇਹ ਆਪ ਨੂੰ ਇਨਸਾਫ 'ਚ ਜਥੇਬੰਦੀਆਂ ਕੋਈ ਤਾਂ ਆ ਗਈਆਂ, ਕੁਝ ਧਾਰਮਿਕ ਜਥੇਬੰਦੀਆਂ ਆ ਰਹੀਆਂ ਨੇ। ਸਾਡੇ ਲਖਵੀਰ ਸਿੰਘ ਜੀ ਸਰਪ੍ਰਸਤ ਜ਼ਿਲ੍ਹਾ ਪ੍ਰਧਾਨ ਬਾਬਾ ਲਖਵੀਰ ਸਿੰਘ ਜੀ ਮਾਲਮ ਤੋਂ ਪਹੁੰਚੇ ਨੇ। ਹੋਰ ਜਥੇਬੰਦੀਆਂ, ਅਕਾਲ ਤਖਤ ਜਥੇਬੰਦੀ ਜਥੇਦਾਰ ਨੂੰ ਬੇਨਤੀ ਹੈ ਕਿ ਉਹ ਵੀ ਸਾਡੇ ਨਾਲ ਖੜ੍ਹਨ। ਸੋ ਇਹਨੇ ਆਹ ਕੇਸ ਜਿਹੜੇ ਸਾਡੇ ਉਹਨਾਂ ਦਾੜੇ ਦੇ ਪੱਟੇ ਆ, ਵੇਖੋ ਇੰਨੀ ਬੇਅਦਬੀ, ਉਹ ਆਪ ਸੀ ਸਿੱਖ ਸੀ, ਅੰਮ੍ਰਿਤਧਾਰੀ ਸੀ, ਉਹਨਾਂ ਨੇ ਇਹ ਨਹੀਂ ਕਿਹਾ ਵੀ ਅਸੀਂ ਵੀ ਅੰਮ੍ਰਿਤਧਾਰੀ ਹਾਂ ਵੀ ਇਹ ਬੇਅਦਬੀ ਨਾ ਕਰੀਏ ਅਸੀਂ। ਅੰਮ੍ਰਿਤਧਾਰੀ ਹੋਣ ਦੇ ਨਾਤੇ 'ਤੇ ਇਹਨਾਂ ਨੇ ਦਸਤਾਰ ਲਾਹੀ, ਇਹ ਬੇਅਦਬੀ ਕੀਤੀ ਹੈ ਸਾਰੀ ਕੇਸਾਂ ਦੀ ਦਾੜੇ ਦੀ, ਸੱਟਾਂ ਮਾਰੀਆਂ ਗੁੱਝੀਆਂ, ਸਿਰ ਵਿੱਚ ਕੜੇ ਮਾਰੇ ਆ ਅਤੇ ਬਹੁਤ ਜ਼ਿਆਦਾ ਬੇਅਦਬੀ ਕੀਤੀ। ਜੇ ਸੰਗਤ ਨਾ ਆਉਂਦੀ, ਹੋ ਸਕਦਾ ਵੀ ਉਹ ਜਾਨੋਂ ਮਾਰ ਦਿੰਦੇ।
ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਸ਼ੁੱਧ ਗੁਰਨਾਮ ਸਿੰਘ ਜੀ।
ਤੇ ਤੁਹਾਡੀ ਰਿਹਾਇਸ਼ ਜਿਹੜੀ gurdwara sahib ਦੇ ਵਿੱਚ?
ਹਾਂਜੀ, ਸੁਲਤਾਨਪੁਰ ਸਾਹਿਬ gurdwara sahib ਨਾਲ ਪਿੰਡ ਮੋਖੀ, ਉੱਥੇ ਨਾਲ ਹੀ ਹੈ ਜੀ।
gurdwara sahib 'ਚ ਨਹੀਂ ਰਿਹਾਇਸ਼ ਹੈਗੀ ਨਾਲ?
ਹਾਂ, gurdwara sahib ਦੇ ਲਾਗੇ ਹੀ ਆ ਥੋੜ੍ਹਾ ਜਿਹਾ, ਉਹਦੇ ਨਾਲ ਹੀ ਆ। ਹਾਂਜੀ ਹਾਂ।
15 ਤਰੀਕ ਨੂੰ ਇਹ ਇੱਥੋਂ ਮੈਨੂੰ ਸੇਵਾ ਦਾ ਕਹਿ ਕੇ ਗਿਆ ਜੀ। ਮੈਂ ਇਹਨੂੰ ਕਿਹਾ ਵੀ ਸਵੇਰ ਦੀ ਬਾਬਾ ਜੀ ਸੇਵਾ ਮੈਂ ਕਰ ਦੂੰ, ਸ਼ਾਮ ਦੀ ਮੇਰੇ ਕੋਲ ਨਹੀਂ ਹੋਣੀ ਸੇਵਾ। ਅਤੇ ਇਹ ਅੱਗੇ ਵੀ ਮੈਨੂੰ ਕਹਿ ਕੇ ਜਾਂਦਾ ਰਿਹਾ। ਅਤੇ ਉੱਦਣ ਜੀ ਮੈਂ ਸ਼ਾਮਾਂ ਨੂੰ ਗਿਆ ਅਤੇ ਇਹ ਲੇਟ ਹੋ ਗਿਆ ਜੀ, ਪਿੰਡ ਨੂੰ ਗਿਆ ਸੀ ਜੀ ਇਹ, ਅਤੇ ਲੇਟ ਹੋ ਗਿਆ ਪਿੰਡੋਂ। ਮੇਰਾ ਖਿਆਲ 7 ਕੁ ਦਾ ਟਾਈਮ ਹੋਊਗਾ ਜਾਂ 6:30 7, ਇੱਥੇ ਕੀ ਮੈਨੂੰ ਹੁਣ ਯਾਦ ਨਹੀਂ ਵੀ ਕਿੰਨਾ ਕੁ ਟਾਈਮ ਹੋਊ ਇਹਦੇ ਤਕਰੀਬਨ। ਅਤੇ ਮੈਂ ਵੇਖਿਆ, ਮੈਂ ਕਿਹਾ ਬਾਬਾ ਜੇ ਪਾਠ ਨਹੀਂ ਕੀਤਾ ਬਾਬੇ ਨੇ। ਅਤੇ ਮੈਂ ਜਾ ਕੇ ਜੀ ਗੇਟ ਉੱਥੇ ਗਿਆ ਅਤੇ ਜਾ ਕੇ ਮੈਂ ਪੁੱਛਿਆ ਬਾਬੇ ਦੇ ਘਰ ਦੀ ਸੀ, ਉਹ ਕਹਿੰਦੀ ਅੰਕਲ ਜੀ ਹਾਲੇ ਆਏ ਨਹੀਂ ਗੇ।
ਵੀ ਬਾਬਾ ਜੀ ਆਏ ਨਹੀਂ, ਉਹਨਾਂ ਨੂੰ 1.5-2 ਘੰਟੇ ਲੱਗ ਜਾਣੇ ਆ ਅਤੇ ਤੁਸੀਂ ਸੇਵਾ ਕਰਦੇ ਹੋ। ਮੈਂ ਕਿਹਾ ਬੀਬਾ ਜੀ ਵੀ ਮੈਂ ਇੱਦਾਂ ਸੇਵਾ ਕਿੱਦਾਂ ਕਰ ਦੂੰ, ਮੈਂ ਤਾਂ ਇਸ਼ਨਾਨ ਪਾਣੀ ਕਰਕੇ ਅਤੇ ਫਿਰ ਆਊਂਗਾ, ਦੂਜੇ ਮੈਂ ਕੱਪੜੇ ਪਾ ਕੇ ਆਊਂਗਾ ਨਾ, ਹਾਲੇ ਤਾਂ ਮੈਂ ਪੱਠੇ ਲਿਆਉਂਦਾ ਤਾਂ ਉੱਦਾਂ ਹੀ ਆਏ ਨੂੰ ਆ ਗਿਆ ਵਾਂ। ਅਤੇ ਉੱਥੇ ਹੁਣ ਪਤਾ ਨਹੀਂ ਗੀਜ਼ਰ 'ਚ ਪਾਣੀ ਗਰਮ ਹੈਗਾ ਕਿ ਨਹੀਂ ਹੈਗਾ, ਵੀ ਗੀਜ਼ਰ ਚਲਾਉਣਾ ਪੈਣਾ ਜਾਂ ਕੀ ਹਿਸਾਬ ਕਿਤਾਬ। ਮੈਂ ਇਹ ਕਹਿ ਕੇ ਉਹਨੂੰ ਆ ਗਿਆ ਅਤੇ ਮੈਂ ਆਣ ਕੇ ਜੀ ਫਿਰ ਆਉਂਦੇ ਨੇ ਬਾਬੇ ਨੂੰ ਵੀ ਫੋਨ ਕੀਤਾ ਅਤੇ ਬਾਬਾ ਜੀ ਤੁਸੀਂ ਕਿੱਥੇ ਕਾਂ ਦੱਸੋ ਕਿੰਨਾ ਕੁ ਟਾਈਮ? ਕਹਿੰਦਾ ਮੈਂ ਤੁਸੀਂ ਕਾਹਦਾ ਕਰਕੇ ਫੋਨ ਕੀਤਾ? ਮੈਂ ਕਿਹਾ ਜੀ ਮੈਂ ਸੇਵਾ ਦਾ ਹੀ ਪੁੱਛਣਾ। ਕਹਿੰਦਾ ਉਹ ਕਰਤੀ ਆ, ਉਹ ਕਰਤੀ ਜੀ। ਮੈਂ ਕਿਹਾ ਬਾਬਾ ਜੀ ਕਿਹਨੇ ਕੀਤੀ ਤੁਹਾਡੇ ਘਰ ਦੀ ਤੋਂ? ਹੁਣ ਮੈਂ ਉੱਥੋਂ ਪੁੱਛ ਕੇ ਆਇਆ ਵਾਂ ਅਤੇ ਉਹ ਕਹਿੰਦੀ ਵੀ ਨਹੀਂ ਸੇਵਾ ਨਹੀਂ ਕੀਤੀ ਅੰਕਲ ਜੀ ਤੁਸੀਂ ਕਰ ਦਿਓ। ਕਹਿੰਦਾ ਉਹ ਆਉਣੇ ਆ ਮੁੰਡੇ ਮਨਿਆਲੇ ਤੋਂ ਅਤੇ ਉਹਨਾਂ ਨੇ ਕਰ ਜਾਣੀ ਆ। ਅਤੇ ਇਹ ਬਾਬੇ ਨੇ ਵੀ ਇਹ ਗੱਲ ਕਹੀ ਜੀ। ਫਿਰ ਮੈਂ ਨਾ ਆਣ ਕੇ ਵੇਖਿਆ ਤਾਂ ਗੀਜ਼ਰ 'ਚ ਪਾਣੀ ਹੈਗਾ ਸੀ। ਮੈਂ ਉਦੋਂ ਹੀ ਨਹਾਤਾ, 15 ਕੁ ਮਿੰਟਾਂ 'ਚ ਮੈਂ ਨਹਾ ਕੇ ਇਸ਼ਨਾਨ ਕਰਕੇ ਸਣੇ ਕੇਸਾਂ 'ਤੇ ਨਿੱਕਾ ਹੀ ਦਸਤਾਰ ਬੰਨ੍ਹ ਕੇ ਚੱਲ ਗਿਆ। ਮੈਂ ਕਿਹਾ ਮਹਾਰਾਜ ਗੁਰੂ ਸਾਹਿਬ ਦੀ ਸੇਵਾ ਹੋਣੀ ਚਾਹੀਦੀ ਜ਼ਰੂਰ, ਲੇਟ ਹੋ ਗਈ ਆ, ਅਤੇ ਮੈਂ ਚਲੇ ਗਿਆ ਜੀ। ਓਨੇ ਚਿਰ ਨੂੰ ਜੀ ਉੱਥੇ ਜੰਦੇ ਲੱਗੇ, ਦਰਬਾਰ ਸਾਹਿਬ ਨੂੰ ਜੰਦਾ ਲੱਗਾ ਅਤੇ ਗੇਟ ਬਾਹਰਲੇ ਨੂੰ ਵੀ ਜੰਦਾ ਲੱਗਾ ਜੀ। ਜਦੋਂ ਮੈਂ ਵੇਖੇ ਜੰਦੇ ਲੱਗੇ ਅਤੇ ਇਹ ਆਪਣੇ ਮੈਨੂੰ ਵੇਖ ਕੇ, ਇਹਨਾਂ ਦਾ ਬੂਹਾ ਖੁੱਲ੍ਹਾ ਹੀ ਸੀ ਉਦੋਂ, ਉੱਦਾਂ ਲਾ ਕੇ ਰੱਖਦੇ ਆ, ਅਤੇ ਮੈਨੂੰ ਕਹਿੰਦੇ ਅੰਕਲ ਜੀ ਸੇਵਾ ਹੋ ਗਈ ਆ, ਕਰਤੀ ਆ ਸੇਵਾ। ਮੈਂ ਕਿਹਾ ਜੀ ਕਿਹਨੇ ਕੀਤੀ? ਕਹਿੰਦੀ ਮੁੰਡੇ ਆਏ ਸੀ ਮਨਿਆਲੇ ਤੋਂ ਜੀ, ਉਹ ਕਰ ਗਿਆ। ਅਤੇ ਮੇਰੇ ਮਨ ਦੇ ਵਿੱਚ ਇਹ ਆਇਆ ਜੀ ਵੀ ਮਹਾਰਾਜ ਦਾ ਇਹ ਨਾ ਹੋਵੇ ਕਿਤੇ ਉੱਦਾਂ ਹੀ ਨਾ ਕਹਿ ਦਿੱਤਾ ਹੋਵੇ ਨਾ ਜੀ, ਕਿਉਂਕਿ ਆਪਾਂ ਪਿੰਡ 'ਚ ਰਹਿੰਦੇ ਹਾਂ, guru ghar ਦੇ ਸਿੱਖ ਹਾਂ, ਅਤੇ ਵੇਖੀਏ ਵੀ ਸੇਵਾ ਹੋਈ ਆ ਕਿ ਜਾਂ ਉੱਦਾਂ ਹੀ ਕਹਿ ਦਿੱਤਾ ਹੈ ਨਾ, ਜਾਂ ਬਾਬੇ ਦੀ ਵੇਟ ਕਰਦੇ ਜਾਂ ਕੀ ਹਿਸਾਬ ਕਿਤਾਬ ਆ। ਅਤੇ ਮੈਂ ਇਹਨਾਂ ਕੋਲ ਚਾਬੀ ਲਈ ਜੀ, ਚਾਬੀ ਲੈ ਕੇ ਮੈਂ ਅਤੇ ਉਹ ਸੇਵਾ ਵੇਖੀ ਜੀ। ਸੇਵਾ ਉੱਦਾਂ ਹੀ ਜਿੱਥੇ ਮਹਾਰਾਜ ਦਾ ਦਰਬਾਰ ਸਾਹਿਬ ਸੀਗਾ ਉੱਥੋਂ ਵੀ ਰੁਮਾਲਾ ਸਿੱਧਾ ਉੱਦਾਂ ਹੀ ਪਿੱਛੇ ਰੱਖਿਆ ਹੋਇਆ, ਉਹਨੂੰ ਵੀ ਨਹੀਂ ਪੂਰਾ ਉੱਤੇ ਰੁਮਾਲਾ ਨਹੀਂ ਪਾਇਆ ਜਿੱਥੇ ਮਹਾਰਾਜ ਦਾ ਸਿੰਘਾਸਣ ਸੀ। ਫਿਰ ਮੈਂ ਉੱਤੇ ਜਾ ਕੇ ਵੇਖਿਆ ਤਾਂ ਉੱਦਾਂ ਹੀ ਲਪੇਟ ਕੇ ਰੱਖਿਆ ਹੋਇਆ ਜੀ, ਉੱਦਾਂ ਹੀ ਜਿੱਦਾਂ ਮਤਲਬ ਕਿ ਕੋਨੇ ਆਪਾਂ ਕਰਨੇ ਨਾ, ਜਿੱਦਾਂ ਸੇਵਾ ਕਰਦੀ, ਉਹ ਸੇਵਾ ਨਹੀਂ ਹੋਈ ਜੀ। ਉਹਨੇ ਉੱਦਾਂ ਹੀ ਮੋੜ ਕੇ ਮਤਲਬ ਕਿ ਜਿੱਦਾਂ ਉੱਦਾਂ ਹੀ ਮੋੜ ਕੇ ਰੱਖੇ ਪਏ, ਮੰਨ ਲਓ ਵੀ ਇਕੱਠਾ ਕਰਕੇ ਰੱਖ ਦਿੱਤਾ। ਮੈਂ ਫਿਰ ਆਣ ਕੇ ਭਾਜੀ ਨੂੰ ਕਿਹਾ ਵੱਡੇ ਨੂੰ, ਮੈਂ ਕਿਹਾ ਭਾਊ ਜੀ ਵੀ ਇੱਦਾਂ ਹੋਈ ਆ। ਅਤੇ ਪਹਿਲਾਂ ਆਣ ਕੇ ਮੈਂ ਕਿਹਾ, ਉਸ ਤੋਂ ਪਹਿਲਾਂ ਜਦੋਂ ਫਿਰ ਅਸੀਂ ਦੋਵੇਂ ਗਏ, ਮੇਰੇ ਨਾਲ ਹੀ ਮੇਰਾ ਭਾਜੀ ਸੀ, ਅਸੀਂ ਦੋਵੇਂ ਜਾਣੇ ਅੰਦਰੋਂ ਗਏ ਹਾਂ। ਫਿਰ ਉੱਥੇ ਇੱਕ ਮੈਂ ਗੁਟਕਾ ਸਾਹਿਬ ਜ਼ਰੂਰ ਚੁੱਕ ਕੇ ਲਿਆਇਆ ਵਾਂ, ਉਹ ਛੋਟਾ ਸੀਗਾ ਉਹ। ਮੈਂ ਅੱਗੇ ਅੱਗੇ ਮੈਂ ਦੋ ਸੈਂਚੀਆਂ ਵੀ ਪਹਿਲਾਂ ਜੀ ਲਾਗੇ ਸਾਡੇ ਕੋਈ ਮੁੰਡਾ ਮਰਿਆ ਅਤੇ ਉਹਨਾਂ ਦੇ ਉੱਥੇ ਬੇਅਦਬੀ ਹੋ ਰਹੀ ਸੀ, ਮਹਾਰਾਜ ਦੀਆਂ ਸੈਂਚੀਆਂ ਦੋ ਭਾਗ ਸੀ, ਗੁਰੂ ਗ੍ਰੰਥ ਸਾਹਿਬ ਸੰਪੂਰਨ ਸੀ ਜੀ। ਉਹ ਵੀ ਲਿਆ ਕੇ ਮੈਂ ਉੱਥੇ ਪਹਿਲਾਂ ਬਾਬਾ ਜੀ ਦੇ ਕੋਲ ਰੱਖਿਆ, ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲ ਮੇਜ਼ ਦੇ ਉੱਤੇ ਮਤਲਬ ਕਿ ਰੱਖਿਆ ਰੁਮਾਲਿਆਂ ਦੇ ਵਿੱਚ ਪੂਰਾ ਸਤਿਕਾਰ ਦੇ ਨਾਲ। ਇਹ ਬਾਬਾ ਜੀ ਨੇ ਇੰਨੀ ਅਣਗਹਿਲੀ ਕਰਦਾ ਜੀ, ਉੱਥੇ ਵੀ ਉਹ ਵੀ ਇਹਨੇ ਸਰੂਪ ਜਿਹੜੇ ਸੀ ਮਹਾਰਾਜ ਦੇ, ਉਹ ਵੀ ਕੋਈ 15-20 ਦਿਨ ਉੱਥੇ ਹੀ ਮੇਜ਼ 'ਤੇ ਪਏ ਰਹੇ ਜੀ, ਸੱਚਖੰਡ 'ਚ ਨਹੀਂ ਇਹਨੇ ਪਜਾਏ। ਫਿਰ ਮੈਂ ਕਿਹਾ ਬਾਬਾ ਜੀ ਤੁਸੀਂ ਕਿਉਂ ਅਣਗਹਿਲੀ ਕਰਦੇ ਆ, ਤੁਸੀਂ ਇਹ ਜਿਹੜੇ ਸਰੂਪ ਆ ਮਹਾਰਾਜ ਦੇ ਪੂਰਨ ਸੰਪੂਰਨ ਗੁਰੂ ਗ੍ਰੰਥ ਸਾਹਿਬ ਬਣਦਾ, ਇਹਨਾਂ ਨੂੰ ਸਤਿਕਾਰ ਦੇ ਨਾਲ ਉੱਪਰ ਹੈ ਨਾ ਬਿਰਾਜਮਾਨ ਕਰ ਦਿਓ। ਫਿਰ ਇਹਨਾਂ ਕੀਤੇ ਜੀ। ਅਤੇ ਉੱਦਣ ਬਾਅਦ 'ਚ ਮੁੜ ਕੇ ਜਦੋਂ ਆਇਆ ਜੀ, ਉੱਥੋਂ ਆਏ ਹਾਂ ਜੀ ਅਸੀਂ, ਇਹਨੇ ਮੈਨੂੰ, ਅਸੀਂ ਗੁਰਦੁਆਰਿਓਂ ਆ ਗਏ ਹਾਂ ਜੀ ਘਰੇ, ਇਹਨੇ ਮੈਨੂੰ ਫੋਨ ਕਰਤਾ, ਕਹਿੰਦੇ ਜਥੇਦਾਰ ਜੀ ਤੁਸੀਂ ਕੀ ਲੈਣ ਗਏ ਸੀ ਉੱਥੇ? ਮੈਂ ਕਿਹਾ ਬਾਬਾ ਜੀ ਵੀ ਅਸੀਂ ਵੇਖਣ ਗਏ ਸੀ ਆਪਣੇ ਸੇਵਾ ਹੋਈ ਕਿ ਨਹੀਂ ਹੋਈ। ਕਹਿੰਦਾ ਤੁਸੀਂ ਕੌਣ ਹੁੰਦੇ ਹੋ ਜਾਣ ਵਾਲੇ ਇਸ ਵੇਲੇ, ਤੁਸੀਂ ਕਿਉਂ ਗਏ ਇੱਦਾਂ?
ਅਤੇ ਇਹ ਵੇਲੇ ਮੈਂ ਕਿਹਾ ਬਾਬਾ ਜੀ ਅਸੀਂ ਚੋਰੀ ਕਰਨ ਥੋੜ੍ਹਾ ਗਏ ਹਾਂ, ਅਸੀਂ ਮਹਾਰਾਜ ਦੇ ਸਤਿਕਾਰ ਵਾਸਤੇ ਗਏ ਹਾਂ, ਅਸੀਂ ਵੇਖਣ ਗਏ ਸੇਵਾ ਹੋਈ ਕਿ ਨਹੀਂ ਹੋਈ, ਹੈ ਨਾ। ਕਹਿੰਦਾ ਤੁਸੀਂ ਕਹਿੰਦੇ ਘਰੇ ਕਹਿੰਦੇ ਸੈਂਚੀ ਆ। ਮੈਂ ਕਿਹਾ ਉਹ ਤਾਂ ਸੈਂਚੀ ਤਾਂ ਮੈਂ ਉਹ ਗੁਟਕਾ ਸਾਹਿਬ ਇੱਕ ਲਿਆਉਣਾ ਸੀਗਾ, ਉਹਦਾ ਮੈਂ ਕਿਹਾ, ਅਤੇ ਮੈਂ ਹੋਰ ਕਿਹੜਾ ਉੱਥੋਂ ਮੈਂ ਚੋਰੀ ਕਰਨ ਗਿਆ ਸੀਗਾ। ਮੈਂ ਤਾਂ ਪਿੰਡ 'ਚ ਰਹਿੰਦਾ, ਮੈਂ ਗੁਰੂ ਘਰ ਦਾ ਦਸਵੇਂ ਪਾਤਸ਼ਾਹ ਦਾ ਸਿੱਖ ਹਾਂ, ਅਤੇ ਮੈਂ ਇਹ ਜ਼ਰੂਰ ਵੇਖਣਾ ਸੀ ਵੀ ਸੇਵਾ ਹੋਈ ਕਿ ਨਹੀਂ। ਦੇਖੋ ਜੀ, ਇਹਦੇ ਘਰ ਦੀ ਨੇ ਚੱਕ ਕੇ ਮਹਾਰਾਜ ਨੂੰ ਉੱਦਾਂ ਹੀ ਰੱਖ ਦਿੱਤਾ, ਠੀਕ ਹੈ ਜੀ। ਪਰ ਮੈਂ ਉਹ ਵੀ ਇਹਨਾਂ ਨੂੰ ਨਹੀਂ ਕਿਹਾ, ਨਾ ਮੈਂ ਉਹਦੇ ਘਰ ਦੀ ਨੂੰ ਕਿਹਾ, ਨਾ ਮੈਂ ਬਾਬੇ ਨੂੰ ਕਿਹਾ ਜੀ। ਆਹ ਕੱਲ੍ਹ 18 ਤਰੀਕ ਹੋਈ ਜੀ, ਇਹ ਘਰੇ ਸਵੇਰੇ ਸਵਾਹ 'ਤੇ ਆ ਗਿਆ ਜੀ। ਆਣ ਕੇ ਜੀ ਮੇਰੇ ਗਲ ਪੈ ਗਿਆ, ਮੈਨੂੰ ਗਾਲਾਂ ਗਲੋਚ ਕੀਤਾ ਗਲੀ ਦੇ ਵਿੱਚ, ਸਾਰੇ ਉੱਥੇ ਬੰਦੇ ਸੁਣਦੇ ਵੀ ਸੀ। ਹੁਣ ਪਤਾ ਨਹੀਂ ਉਸ ਟਾਈਮ 'ਤੇ ਕਿਹੜੇ ਕਿਹੜੇ ਸੀ, ਹੁਣ ਮੈਂ ਯਾਦ ਨਹੀਂ, ਗੁਆਂਢੀ ਆਂਢੀ ਗੁਆਂਢੀ ਸਾਰੇ ਸੀ, ਮਤਲਬ ਕਹਿਣ ਦਾ ਭਾਵ। ਅਤੇ ਉੱਥੇ ਜੀ ਇਹਨੇ ਗਾਲੀ ਗਲੋਚ ਵੀ ਮੈਨੂੰ ਕੀਤਾ ਅਤੇ ਕਹਿੰਦਾ ਆਪਦੇ ਘਰ ਦੀ ਨੂੰ ਕਹਿੰਦਾ ਵੀ ਕਿਰਪਾਨ ਲਿਆ, ਅੱਜ ਮੈਂ ਇਹਦੀ ਧੌਣ ਲਾਹੁਣੀ ਆ। ਦੱਸੋ ਜੀ, ਦੱਸੋ ਜੀ ਮੈਂ ਕੀ ਗੁਨਾਹ ਕਰ ਲਿਆ? ਮੈਂ ਤਾਂ ਇਹ ਕਿਹਾ, ਮੈਂ ਕਮੇਟੀ ਨੂੰ, ਆਪਣੇ ਪਿੰਡ ਦੀ ਕਮੇਟੀ ਜਿਹੜੀ ਜੀ, ਲੰਬੜਦਾਰ ਮਹਿੰਦਰ ਸਿੰਘ ਆ, ਉਹ ਖਜ਼ਾਨਚੀ ਆ, ਅਤੇ ਉਹਦੇ ਕੋਲ ਮੈਂ ਗਿਆ ਜੀ। ਮੈਂ ਕਿਹਾ ਜੀ ਤੁਸੀਂ ਕਮੇਟੀ ਵਾਲਿਆਂ ਕੰਮ ਤੇ ਅੱਡਾ ਵਾ ਯਾਰ ਕਰਿਆ ਕਰੋ, ਅਤੇ ਇੰਨੀ ਕੁ ਅਣਗਹਿਲੀ ਹੋਈ ਬਾਬੇ ਨੂੰ ਵੀ ਇਕੱਠੇ ਆਪ ਹੀ ਇਕੱਲੇ ਹੈ ਨਾ ਹੋਇਓ, ਬਾਬੇ ਨੂੰ ਨਾ ਕਿਹੋ ਹਾਲੇ, ਤੁਸੀਂ ਆਪ ਇਕੱਠੇ ਹੋ ਕੇ ਵੇਖ ਲਓ ਵੀ ਕੀ ਕਰਨਾ ਹੈ ਨਾ, ਕਿਉਂ ਇੰਨੀ ਅਣਗਹਿਲੀ ਹੋਈ, ਬਾਬੇ ਨੂੰ ਕਹਿ ਦਿਓ। ਮੈਂ ਬਾਬੇ ਨੂੰ ਕਹਿ ਗਿਆ ਜੀ, ਇਹਦਾ ਫਰਜ਼ ਨਹੀਂ ਸੀ ਬਣਦਾ ਮੇਰੇ ਘਰੇ ਜਾਣ ਦਾ ਜੀ, ਇਹ ਮੇਰੇ ਘਰੇ ਜਾ ਕੇ ਮੇਰੇ ਗਲ ਪਿਆ ਜੀ।
ਤੇ ਇਹ ਜਿਹੜੀਆਂ ਤੁਸੀਂ ਕਹਿੰਦੇ ਹੋ ਮਹਾਰਾਜ ਦਾ ਜਿਹੜੇ ਸੀਗੇ ਸਰੂਪ ਸੀਗੇ ਜਿਹੜੇ ਉੱਦਾਂ ਪਏ ਸੀਗੇ, ਉਦੋਂ ਤੁਸੀਂ ਕਮੇਟੀ ਦੇ ਧਿਆਨ 'ਚ ਨਹੀਂ ਲਿਆਂਦਾ ਕਿ ਇਹਨਾਂ ਦਾ ਸੁੱਖ ਆਸਣ ਕੀਤਾ ਜਾਵੇ ਜਾਂ ਕਿਤੇ ਸੇਫ ਜਗ੍ਹਾ 'ਤੇ ਇਹਨਾਂ ਨੂੰ ਪਹੁੰਚਾਇਆ ਜਾਵੇ?
ਨਹੀਂ ਜੀ, ਉਹ ਮੈਂ ਨਹੀਂ ਉਦੋਂ ਨਹੀਂ ਕਿਹਾ ਜੀ, ਮੈਂ ਝੂਠ ਨਹੀਂ ਬੋਲਣਾ ਜੀ। ਮੈਂ ਬਾਬੇ ਨੂੰ ਹੀ ਕਹਿੰਦਾ ਰਿਹਾ, ਮੈਂ ਬਾਬਾ ਜੀ ਇਹਦਾ ਕਰ ਦਿਓ।
ਕੋਈ ਉਹ ਪਾਠੀ ਸਿੰਘ ਵੱਲੋਂ ਆਰੋਪ ਆ ਕਿ ਇਹਨੇ ਉਹਨਾਂ ਦੇ ਕੇਸਾਂ ਦੀ ਬੇਅਦਬੀ ਕੀਤੀ ਹੈ
ਇੰਨੀ ਅਣਗਹਿਲੀ। ਹਾਂਜੀ। ਨਹੀਂ ਜੀ, ਉਹ ਕੇਸ ਆਵੇ ਮੇਰੇ ਕੋਲ ਵੀ, ਮੈਂ ਤੁਹਾਨੂੰ ਦਿਖਾ ਦਿੰਦਾ ਜੀ, ਆਹ ਵੇਖੋ, ਇਹਨੇ ਮੇਰੇ ਕਾਕੇ ਦੀ ਵੀ ਪੱਗ ਲਾਹੀ, ਮੇਰੇ ਭਤੀਜੇ ਦੀ ਵੀ, ਅਤੇ ਇੱਥੇ ਮੇਰੇ ਕੋਲ ਕੇਸ ਵੀ ਹੋਣੇ ਆ ਸ਼ਾਇਦ। ਆਹ ਦੇਖੋ ਜੀ, ਆਹ ਮੇਰੇ ਕਾਕੇ ਦੇ ਆਹ ਪੱਗ ਦਸਤਾਰ ਲਹਾਉਣੀ ਤੇ ਲਹਾ ਕੇ ਵੇਖ ਸਕਦੇ ਜੀ। ਆਹ ਸਾਰੇ ਕੇਸ ਇਹਨੇ ਪੱਟੇ ਜੀ ਫੜ ਕੇ। ਇਹਨੇ ਪਹਿਲਾਂ ਚਪੇੜ ਮਾਰੀ ਜੀ। ਅੱਜ ਸਾਨੂੰ ਮੈਂ ਉੱਥੋਂ ਉਸ ਜਗ੍ਹਾ, ਇੱਕ ਮਿੰਟ ਜੀ, ਇੱਕ, ਹਾਂਜੀ, ਕੈਮਰੇ ਲੱਗੇ ਹੋਏ ਜੀ, ਕੈਮਰੇ ਲੱਗੇ ਹੋਏ ਜੀ।
ਉੱਥੇ ਕੋਈ ਸੀਸੀਟੀਵੀ ਕੈਮਰੇ ਲੱਗੇ ਹੋਏ ਆ ਜਿਹਦੇ ਵਿੱਚ ਜਿਹਨੇ ਪਹਿਲਾਂ
ਬਾਬੇ ਦੇ ਅੰਦਰ ਹੀ ਰਿਸੀਵਰ ਪਿਆ, ਅੰਦਰ ਹੀ ਮਤਲਬ ਕਿ ਕੈਮਰੇ ਉੱਧਰ ਲੱਗੇ, ਰਿਸੀਵਰ ਬਾਬੇ ਦੇ ਅੰਦਰ ਪਿਆ ਜੀ। ਅਸੀਂ ਉੱਥੋਂ ਲੈ ਨਹੀਂ ਸਕਦੇ, ਉੱਥੋਂ ਪੁਲਿਸ ਲਵੇ ਜਾਂ ਉਹਨਾਂ ਦਾ ਫਰਜ਼ ਆ, ਉਹ ਲੈਣਗੇ, ਹੈ ਨਾ ਜੀ। ਅਸੀਂ ਤਾਂ ਲੈ ਨਹੀਂ ਸਕਦੇ ਉੱਥੋਂ ਜੀ।
ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਪਾਸੋਂ?
ਹਾਂਜੀ। ਅਤੇ ਫਿਰ ਉੱਥੇ ਜੀ ਅਸੀਂ ਸਾਨੂੰ ਪੰਚਾਇਤ ਨੇ ਬੁਲਾਇਆ ਜੀ। ਇਹਨੇ ਅਲੌਸਮੈਂਟ ਕੀਤੀ ਵੀ 9 ਵਜੇ ਆਪਣੇ ਸਵੇਰੇ ਜੀ, ਸਵੇਰੇ 6 ਕੁ ਵਜੇ ਇਹਨੇ ਕੀਤੀ ਅਲੌਸਮੈਂਟ ਵੀ 9 ਵਜੇ ਇੱਥੇ ਇਕੱਠੇ ਹੋਣਾ ਸਾਰਿਆਂ ਨੇ। ਇਹਨਾਂ ਨੂੰ ਪ੍ਰਧਾਨ ਹੋਣਾਂ ਨੇ ਕਿਹਾ ਹੋਊਗਾ ਜਾਂ ਕਿਸੇ ਨੇ ਕਿਹਾ ਤਾਂ ਹੀ ਇਹਨਾਂ ਕੀਤੀ ਜੀ। ਅਤੇ ਅਸੀਂ 9 ਵਜੇ ਸਾਨੂੰ ਸੱਦਿਆ ਅਤੇ ਸਾਨੂੰ ਲੰਬੜਦਾਰ ਨੇ ਵੀ ਫੋਨ ਕੀਤਾ ਕਮੇਟੀ ਵਾਲੇ ਨੇ ਵੀ ਉੱਥੇ 9 ਵਜੇ ਜਿਹੜਾ ਹੈਗਾ ਵਾ ਉੱਥੇ ਆਉਣਾ ਤੁਸੀਂ। ਅਸੀਂ ਆਏ ਜੀ ਗੁਰਦੁਆਰੇ, ਅਸੀਂ ਆਣ ਕੇ ਹਲੇ ਬੈਠੇ ਹਾਂ ਜੀ। ਇਹਨੇ ਬਾਬੇ ਨੇ ਜੀ, ਆਹ ਮੇਰਾ ਭਤੀਜਾ ਵਾ ਜੀ, ਉਹਦੇ ਉੱਥੇ ਬਹਿੰਦਿਆਂ ਸਾਰ ਹੀ ਹਲੇ ਬਹਿ ਕੇ ਹਲੇ ਕੋਈ ਗੱਲ ਨਹੀਂ ਕੀਤੀ, ਮੈਂ ਖੜ੍ਹੇ ਹੋ ਕੇ ਦੂਜੇ ਬੰਨੇ ਕੈਮਰੇ 'ਚ ਵੇਖ ਲਿਓ ਜੀ, ਮੈਂ ਹੱਥ ਜੋੜ ਕੇ ਖੜ੍ਹਾ, ਕੈਮਰੇ 'ਚ ਵੇਖ ਲਿਓ, ਔਨ ਰਿਕਾਰਡ ਆ। ਅਤੇ ਮੈਂ ਹੱਥ ਜੋੜੀ ਜਾਂਦਾ ਵਾਂ, ਇਹਨੇ ਜੀ ਮੇਰੇ ਭਤੀਜੇ ਦੇ ਚਪੇੜ ਮਾਰੀ ਅਤੇ ਨਾਲ ਹੀ ਪੱਗ ਲੱਥ ਗਈ ਜੀ।
ਇਹ ਉੱਥੇ ਹੀ ਹੇਠੋਂ ਉੱਪਰ ਹੋ ਗਿਆ ਜੀ, ਉੱਥੇ ਹੀ। ਦੱਸੋ, ਇਹਨੇ ਸਾਡੇ 'ਤੇ ਹਮਲਾ ਕਰਨਾ ਸੀ ਜੀ। ਅਸੀਂ ਇਹਨੂੰ ਕੋਈ ਉਦੋਂ ਦਾ ਕਿਹਾ ਕੁਛ ਨਹੀਂ। ਮੈਂ ਦੇਖ ਲਓ 18 ਤਰੀਕ ਆ ਗਈ, 15 ਤੋਂ ਲੈ ਕੇ 18 ਤੱਕ ਮੈਂ ਕੋਈ ਇਹਨੂੰ ਬੁਲਾਇਆ ਤੱਕ ਨਹੀਂ ਵੀ ਤੂੰ ਕੀਤਾ ਜਾਂ ਨਹੀਂ ਕੀਤਾ, ਹੈ ਨਾ ਸੁੱਖ ਆਸਣ। ਮੈਂ ਨਹੀਂ ਇਹਨੂੰ ਕਿਹਾ, ਮੈਂ ਕਮੇਟੀ ਨੂੰ ਕਿਹਾ ਵੀ ਇਹ ਉਹਦੇ ਧਿਆਨ 'ਚ ਲਿਆਂਦਾ ਜੀ। ਦੱਸੋ ਜੀ, ਜੇ ਮੇਰੀ ਗਲਤੀ ਤਾਂ ਮੈਨੂੰ ਪਾ ਦਿੱਤੀ ਜਾਵੇ, ਜੇ ਇਹਦੀ ਗਲਤੀ ਮਹਾਰਾਜ ਦੀ ਬੇਅਦਬੀ ਹੋਈ ਤਾਂ ਫਿਰ ਇਹਨੂੰ ਪਾ ਦਿੱਤੀ ਜਾਵੇ।
ਮੋਖਾ ਪਿੰਡ ਇੱਥੇ ਲੱਗ ਗਈ ਆ, ਉੱਥੇ guru ghar ਦਾ ਗ੍ਰੰਥੀ ਗੁਰਨਾਮ ਸਿੰਘ, ਤੜਕੇ ਕੋਈ ਗੱਲ ਘਟਨਾ ਵਾਪਰੀ ਸੀ। ਉਹ ਕਹਿ ਰਹੇ, ਦੱਸ ਰਹੇ ਗ੍ਰੰਥੀ ਸਿੰਘ ਵੀ ਦੂਸਰੀ ਪਾਰਟੀ ਕਿਹੜਾ ਮੇਹਰ ਸਿੰਘ ਵਗੈਰਾ ਪੋਥੀ guru ghar ਜੋੜੇ ਪਾ ਕੇ ਲਗਾਏ ਸੀ। ਉਹਨੇ ਦੱਸਤਾ ਪ੍ਰਬੰਧਕ ਕਮੇਟੀ ਨੇ ਵੀ ਆਹ ਗੱਲ ਆ। ਤੇ ਸਵੇਰੇ ਉੱਥੇ ਕਦੋਂ guru ghar ਦੀ ਪ੍ਰਬੰਧਕ ਕਮੇਟੀ ਤੇ ਪੰਚਾਇਤ ਨਗਰ ਇਕੱਠਾ ਹੋਇਆ ਸਾਰਾ, ਤੇ ਗ੍ਰੰਥੀ ਨੇ ਉਹ ਗੱਲ ਕਹੀ ਤੇ ਉਹਦਾ ਬੇਟਾ ਬੈਠਾ ਸੀ ਮਗਰ ਦੇ ਪਾਸੇ, ਤੇ ਉਹਦੇ ਗ੍ਰੰਥੀ ਚਪੇੜ ਮਾਰੀ ਤੇ ਬਾਅਦ ਵਿੱਚ ਉਹ ਸਾਰੇ ਜਣੇ ਪੰਜ ਜਣੇ ਸੀਗੇ ਤੇ ਉਹਦੀ ਦਸਤਾਰ ਲਾਹੀ, ਉਹਦੇ ਕੁੱਟਮਾਰ ਕੀਤੀ, ਕੇਸਾਂ ਦੀ ਬੇਅਦਬੀ, ਕੇਸ ਪੱਟਿਆ, ਬੜਾ ਉਹਨੂੰ ਤਸ਼ੱਦਦ ਕੀਤਾ ਹੈ। ਤੇ ਇੱਥੇ ਸਿਰ 'ਚ ਗੁੱਝੀਆਂ ਸੱਟਾਂ ਵੀ ਲੱਗੀਆਂ, ਉਹਦਾ ਹੁਣ ਸਕੈਨ ਕਰਾ ਕੇ ਲਿਆਂਦੀ ਉੱਥੋਂ ਕਪੂਰਥਲੇ ਤੋਂ। ਤੇ ਜੇਕਰ ਨਗਰ ਨਾ ਆਉਂਦਾ ਤਾਂ ਉਹਨਾਂ ਗ੍ਰੰਥੀ ਦੀ ਵੈਸੇ ਹੀ ਹੱਤਿਆ ਕਰ ਦੇਣੀ, ਮਾਰ ਦੇਣੇ ਸੀ ਉਹਨੂੰ ਵਿਚਾਰੇ ਨੂੰ। ਤੇ ਗੱਲ ਹੈਗੀ ਇਹ ਵੀ ਜੇ ਕੋਈ ਗੱਲ ਹੁੰਦੀ ਤੇ ਬਹਿ ਕੇ ਸੰਗਤ ਵਿੱਚ ਗੱਲ ਕਰ ਲੈਂਦੇ ਤੇ ਸੰਗਤ ਨੂੰ ਦੱਸ ਦਿੰਦੇ ਕਿ ਪ੍ਰਬੰਧਕ ਕਮੇਟੀ ਸੀ guru ghar ਦੀ, ਤੇ guru ghar ਦੇ ਗ੍ਰੰਥੀ ਨੂੰ ਪੱਗ ਲਾਹ ਕੇ, ਦਸਤਾਰ ਲਾਹ ਕੇ, ਇੰਨਾ ਕੁਝ ਕਰਕੇ ਤੇ ਕੀ ਉਹਨਾਂ ਖੱਟ ਲਿਆ, ਕਿੰਨਾ ਕੁ ਦੁਨੀਆ 'ਚ ਨਾਮ ਉੱਚਾ ਕਰ ਲਿਆ ਹੈ। ਤੇ ਮੈਂ ਹੁਣ ਇੱਥੋਂ ਦੇ ਪ੍ਰਸ਼ਾਸਨ ਨੂੰ, ਐਸਐਸਪੀ ਸਾਹਿਬ ਨੂੰ ਬੇਨਤੀ ਕਰਦਾ, ਮਿਲਣ ਆਇਆ ਹੈ, ਡੀਐਸਪੀ ਸਾਹਿਬ ਨਹੀਂ ਮਿਲੇ, ਤੇ ਹੋਰ ਇੱਥੋਂ ਦੀਆਂ ਸਿੱਖ ਜਥੇਬੰਦੀਆਂ ਨੂੰ ਵੀ guru ghar ਦੇ ਗ੍ਰੰਥੀ ਤੇ ਜਿਹੜਾ ਤਸ਼ੱਦਦ ਕੀਤਾ ਉਹਨਾਂ ਬੰਦਿਆਂ ਨੇ, ਉਹਨਾਂ ਬੰਦਿਆਂ ਤੇ ਜਲਦ ਤੋਂ ਜਲਦ ਕਾਨੂੰਨੀ ਕਾਰਵਾਈ ਕਰਕੇ ਪਰਚਾ ਦਰਜ ਕਰਕੇ ਉਹਨਾਂ ਨੂੰ ਬੰਦ ਕੀਤਾ ਜਾਵੇ। ਤੇ ਉਹਨਾਂ ਦੇ ਇੱਕ ਬੰਦਾ ਫਰਜ਼ੀ ਕਹਾਣੀ ਬਣਾ ਕੇ, ਫਰਜ਼ੀ ਸੱਟ ਮਾਰ ਕੇ ਤੇ ਇੱਥੇ ਸਿਵਲ ਹਸਪਤਾਲ 'ਚ ਮੇਹਰ ਸਿੰਘ ਨਾਂ ਦਾ ਆਦਮੀ ਦਾਖਲ ਹੋਇਆ ਹੈ। ਤੇ ਮੈਂ ਡੀਐਸਪੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ, ਕਪੂਰਥਲਾ ਸਾਹਿਬ ਨੂੰ, ਹੋਰ ਪੰਜਾਬ ਦੇ ਡੀਜੀਪੀ ਨੂੰ, ਸਾਰਿਆਂ ਨੂੰ ਬੇਨਤੀ ਕਰਦਾ ਹਾਂ ਵੀ ਉਹਦੀ ਇਨਕੁਆਇਰੀ ਕਰਕੇ ਦਰਖਾਸਤ ਦੇਣ ਆਇਆ ਨਹੀਂ ਮਿਲਿਆ, ਚਲੋ ਅਫਸਰ ਉਹ ਬੰਦੇ ਤੇ ਕਿਹੜੀ ਹੈ ਉਹ ਰਪਟ ਕੈਂਸਲ ਕਰਕੇ, ਜੋ ਉਹਦੀ ਐਮਐਲਆਰ ਕੈਂਸਲ ਕਰਕੇ ਤੇ ਉਹਦੇ 82 ਦੇ 82 ਲਾਈ ਜਾਵੇ, 182 ਦੀ ਕਾਰਵਾਈ ਉਹ ਪਰਿਵਾਰ ਤੇ ਕੀਤੀ ਜਾਵੇ। ਕਿਹੜੇ ਬੰਦਿਆਂ ਨੇ ਝੂਠੀ ਕਹਾਣੀ ਬਣਾ ਕੇ ਦਾਖਲ ਕਰਾਇਆ ਹੈ, ਕਿਹੜੇ ਬੰਦਿਆਂ ਨੇ ਫਰਜ਼ੀ ਮਗਰ ਗਵਾਹੀ ਪਾਈ ਆ, ਉਹਨਾਂ ਸਾਰੇ ਬੰਦਿਆਂ ਤੇ ਪਰਚਾ ਦਰਜ ਕਰਕੇ ਉਹਨਾਂ ਦੇ ਕਿਹੜੀ 182 ਦੀ ਕਾਰਵਾਈ ਕੀਤੀ ਜਾਵੇ। ਅੱਗੇ ਤੇ ਕੋਈ ਜੁਰਤ ਨਾ ਕਰੇ ਵੀ ਝੂਠੀ ਕਹਾਣੀ ਬਣਾ ਕੇ ਐਵੇਂ ਦਾਖਲ, ਪਹਿਲਾਂ ਸੱਟਾਂ ਮਾਰ ਕੇ ਤੇ ਬਾਅਦ ਫਰਜ਼ੀ ਆਪਣੀ ਕਹਾਣੀ ਬਣਾ ਕੇ ਦਾਖਲ ਹੋਵੇ। ਤੇ ਸਭ ਕੁਝ ਹੈਗਾ ਜੀ, ਦਿਆਂ ਵੀਡੀਓ ਵੀ ਹੈਗੀ, ਸਭ ਕੁਝ ਪ੍ਰੂਫ, ਕੇਸਾਂ ਦੇ ਪੱਟਨੇ ਸਾਰੀ ਵੀਡੀਓ ਹੈਗੀ ਆ ਤੇ ਸਾਰਾ ਕੁਝ ਆਪਣੇ ਕੋਲ ਹੈਗਾ, ਦਿਆਂਗੇ।
ਕੁੱਟਮਾਰ ਦੀ ਕੋਈ ਵੀਡੀਓ ਵੀ ਹੈਗੀ ਤੁਹਾਡੇ ਕੋਲ?
ਪਰ ਬਿਲਕੁਲ ਸਾਰਾ ਨਗਰ guru ghar ਦੇ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਖੜਾ ਹੈ ਇੱਥੇ, ਸਾਰੇ ਨਗਰ ਦੇ ਮੋਹਤਬਰ ਆਦਮੀ ਆ। ਮੈਂ ਇੱਥੇ ਮੇਰੇ ਤਾਂ ਬਾਕੀ ਪਿੰਡ ਦੇ ਦੋ ਬੰਦੇ ਆ, ਬਾਕੀ ਸਾਰੇ ਉੱਥੇ ਮੋਖੇ ਪਿੰਡ ਦੇ ਬੰਦੇ ਆ। ਤੇ ਸਾਰਾ ਨਗਰ ਉੱਥੇ ਗੁਰੂ ਉੱਥੇ ਹਸਪਤਾਲ ਤੇ ਬਹੁਤ ਮੇਲਾ ਲੱਗਾ ਸੀ। ਹੁਣ ਲੋਕੀ ਚਲੋ ਆਪਣੇ ਕੰਮਾਂ ਕਰਨ ਚਲੇ ਗਏ ਨੇ। ਫਿਰ ਅਸੀਂ ਸਾਰੀਆਂ ਜਥੇਬੰਦੀਆਂ ਤੋਂ, ਹੋਰ ਆਪਣੇ ਸਰਕਾਰ ਤੋਂ ਇਸੇ ਚੀਜ਼ ਦੀ ਮੰਗ ਮੈਂ ਕਰਦਾ ਹਾਂ, ਜਲਦੀ ਤੋਂ ਜਲਦੀ ਉਹਨਾਂ ਦੋਸ਼ੀਆਂ ਤੇ ਕਾਰਵਾਈ ਕੀਤੀ ਜਾਵੇ। ਜੇਕਰ ਨਹੀਂ ਕਾਰਵਾਈ ਕਰਦੀ ਤੇ ਫਿਰ ਮੈਂ ਸਾਰੇ ਜਥੇਬੰਦੀਆਂ ਨੂੰ ਬੇਨਤੀ ਕਰਾਂ ਕਿ ਇਸ ਦਿਨ ਮੈਂ ਕਾਲ ਦਿਆਂਗਾ ਇੱਥੇ ਇਕੱਠ ਦੀ, ਤੇ ਸਾਰੇ ਜਥੇਬੰਦੀਆਂ ਆਪਣੀ ਸਾਥ ਦੇ ਕੇ ਤੇ ਆਪਾਂ ਗ੍ਰੰਥੀ ਦੀ ਕਿਹੜੀ ਬਣਦੀ ਉਹਦੀ ਕਾਰਵਾਈ ਕਰਾਵਾਂਗੇ ਜੀ ਦੋਸ਼ੀਆਂ ਖਿਲਾਫ।
ਇਹ ਮਾਮਲਾ ਜੀ ਇਹਨਾਂ ਦੀ ਮੇਹਰ ਸਿੰਘ ਜਿਹੜਾ ਬਾਬਾ ਜੀ, ਇਹਨਾਂ ਦੀ ਪਹਿਲਾਂ ਕੋਈ ਮਾੜੀ ਆਪਸ ਵਿੱਚ ਸੀਗੀ ਅਣਬਣ।
ਉਹਦੇ ਬਿਹੇਵ ਤੇ ਬਾਬਾ ਜੀ ਸਾਡੇ ਕੋਲ ਆਏ ਸੀਗੇ ਤੇ ਅਸੀਂ ਪ੍ਰੋਗਰਾਮ ਰੱਖਿਆ ਸਵੇਰੇ ਪੰਚਾਇਤ ਦਾ। ਤੇ ਸਵੇਰੇ ਜਦੋਂ ਪੰਚਾਇਤ ਇਕੱਠੀ ਹੋਣੀ, ਸਾਰੇ ਸਾਰੇ ਮੈਂਬਰ ਨਹੀਂ ਸੀ ਆਏ gurdwara sahib, ਤੇ ਇਹਨਾਂ ਵਿੱਚ ਅੰਦਰ ਬੈਠੇ ਆਪਸ ਵਿੱਚ ਤੂੰ ਤੂੰ ਮੈਂ ਮੈਂ ਹੋਈ ਆ। 2 ਮਿੰਟਾਂ ਦੇ ਵਿੱਚ ਹੀ ਇਹਨਾਂ ਇੱਕ ਦੂਜੇ ਦੀਆਂ ਜਿਹੜੀਆਂ ਪੱਗਾਂ ਉਤਾਰਦੀਆਂ। ਹਾਂਜੀ, ਫਿਰ ਲੱਗੇ ਅਸੀਂ ਬੈਠੇ ਸੀ, ਮਤਲਬ ਅਸੀਂ ਛੁਡਾਇਆ ਇਹਨਾਂ ਨੂੰ ਫੜ ਕੇ ਸਾਰਿਆਂ ਨੂੰ ਨਾ।
ਕਿੰਨਾ ਸਮਾਂ ਹੋ ਗਿਆ ਗ੍ਰੰਥੀ ਸਿੰਘ ਨੂੰ ਡਿਊਟੀ ਕਰਦੇ?
ਇਸ ਗ੍ਰੰਥੀ ਨੂੰ 1 ਸਾਲ ਹੋ ਗਿਆ ਜੀ।
ਤੇ ਕੀ ਕਾਹਦੀ ਦੁਸ਼ਮਣੀ ਸੀਗੀ ਆਪਣਾ ਇਹਨਾਂ ਦਾ, ਕੀ ਸੀ ਮਾਮਲਾ ਪੂਰਾ ਤੁਹਾਡੇ ਧਿਆਨ ਦੇ ਵਿੱਚ ਹੋਣਾ ਵਾ?
ਦੁਸ਼ਮਣੀ ਤੇ ਕੋਈ ਹੈ ਨਹੀਂ ਗੀ ਸੀ ਜ਼ਿਆਦਾ ਐਡੀ ਐਡੀ ਦੁਸ਼ਮਣੀ ਜਿਹੜੀ ਹੈ ਨਹੀਂ ਗੀ ਖਾਸ। ਸਿਰਫ ਉਹ ਇੱਕ ਸੇਵਾ ਤੋਂ ਸੀਗਾ ਥੋੜ੍ਹਾ ਜਿਹਾ, ਮਤਲਬ ਸੇਵਾ ਇਹ ਕਹਿੰਦੇ ਸੀ ਬਾਬਾ ਜੀ ਨੂੰ ਸੇਵਾ ਤੂੰ ਸਹੀ ਨਹੀਂ ਕਰਦਾ, ਇਸ ਕਰਕੇ ਥੋੜ੍ਹੀ ਇਹਨਾਂ ਦੀ ਤਲਖੀ ਸੀ। ਉਹਦੇ ਕਾਰਨ ਹੀ ਇਹ ਬੈਠਣਾ ਸੀ। ਅੱਜ ਪੰਚਾਇਤ ਇਕੱਠੀ ਹੋਈ ਸੀਗੀ ਤੇ ਪਰ ਪੰਚਾਇਤ ਦੀ ਗੱਲ ਕੋਈ ਨਹੀਂ ਸੁਣੀ।
ਪੰਚਾਇਤ
ਬੈਠਦੇ ਅਸੀਂ 2 ਮਿੰਟਾਂ ਦੇ ਵਿੱਚ ਵੀ ਇਹਨਾਂ ਦੀ ਮਤਲਬ ਆਪਸ ਵਿੱਚ ਤੂੰ ਤੂੰ ਮੈਂ ਮੈਂ ਹੋ ਗਈ 2 ਮਿੰਟਾਂ ਦੇ ਵਿੱਚ ਵੀ।
ਗ੍ਰੰਥੀ ਸਿੰਘ ਦੀ ਦਸਤਾਰ ਵੀ ਲਾਈ ਕੇਸਾਂ ਦੀ ਬੇਅਦਬੀ?
ਹਾਂਜੀ ਹਾਂਜੀ ਹਾਂਜੀ, ਕੇਸਿਆਂ ਦੇ ਬੇਅਦਬੀ ਵੀ ਹੋਈ ਆ ਜੀ। ਹਾਂਜੀ, ਉਹਨਾਂ ਦੀ ਵੀ ਦਸਤਾਰਾਂ ਉਤਰੀਆਂ ਤੇ ਇਹਨਾਂ ਦੀ ਲੱਥੀ, ਜਦੋਂ ਆਪਸ ਵਿੱਚ ਦੋਵੇਂ ਭਿੜ ਪਏ ਤੇ ਫਿਰ ਅਸੀਂ ਤੇ ਛਡਾਉਣ ਦੀ ਕੋਸ਼ਿਸ਼ ਵਾਹਵਾ ਕੀਤੀ ਇਹਨਾਂ ਨੂੰ। ਹਾਂਜੀ।
ਹੁਣ ਪੁਲਿਸ ਥਾਣੇ ਪਹੁੰਚੇ ਹੋ ਕੀ?
ਹਾਂਜੀ ਹਾਂਜੀ ਹਾਂਜੀ, ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਵੀ ਜੋ ਕਾਨੂੰਨੀ ਕਾਰਵਾਈ ਆ ਹੋਣੀ ਚਾਹੀਦੀ ਹੈ, ਨਿਆਂ ਮਿਲਣਾ ਚਾਹੀਦਾ।